ਖਹਿਰਾ ਸਾਹਿਬ, ਜਿਹੜੀ ਇਹ ਅੱਜ ਰੈਲੀ ਹੋਈ ਹੈ ਸੁਲਤਾਨਪੁਰ ਦੇ ਵਿੱਚ, ਕੀ ਸਮਝਦੇ ਹੋ ਕਿਸ ਤਰ੍ਹਾਂ ਦੀ ਆਊਟਪੁੱਟ ਆਈ ਹੈ?
ਦੇਖੋ, ਗੱਲ ਇਹ ਆ ਕਿ ਇੱਕ ਤਾਂ ਬਹੁਤ ਕਾਮਯਾਬ ਇਕੱਠ ਹੋਇਆ ਵਾ, ਕਿਉਂਕਿ ਇਹ ਪੰ- ਪਾਰਟੀ ਦਾ ਮਨਜ਼ੂਰ ਸ਼ੁਦਾ ਇਕੱਠ ਆ। ਸਾਡੀ ਪਾਰਟੀ ਦਾ ਪ੍ਰੋਗਰਾਮ ਚੱਲ ਰਿਹਾ ਵਾ, ਜੁੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ। ਉਸ ਅਧੀਨ ਸੁਲਤਾਨਪੁਰ ਲੋਧੀ ਚ ਨਵਤੇਜ ਸਿੰਘ ਚੀਮਾ ਐਕਸ ਐਮਐਲਏ ਨੇ ਰੱਖਿਆ, ਸਾਰੀ ਟੌਪ ਲੀਡਰਸ਼ਿਪ ਪਹੁੰਚੀ ਹੋਈ ਆ। ਔਰ ਅੱਜ ਜੋ ਬੇੜਾ ਗਰਕ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਪਿਛਲੇ ਤਿੰਨ ਸਾਲਾਂ 'ਚ, ਉਹਦਾ ਮੂਲਾਂਕਣ ਕੀਤਾ ਗਿਆ। ਨਸ਼ੇ ਦੀ ਲੜਾਈ ਝੂਠੀ ਆ, ਇਹ ਸਾਰਾ ਫਰਾਡ ਆ, ਇਹ ਸਿਰਫ ਗਰੀਬਾਂ ਦੇ ਘਰ ਢਾਏ ਜਾ ਰਹੇ ਨੇ। ਹਾਲਾਂਕਿ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਕਿ ਕਿਸੇ ਦਾ ਘਰ ਨਹੀਂ ਢਾਉਣਾ। ਇਹ ਬੀਜੇਪੀ ਦਾ ਯੂਪੀ ਸਰਕਾਰ ਯੋਗੀ ਦਾ ਮਾਡਲ ਚੱਕ ਕੇ ਭਗਵੰਤ ਮਾਨ ਤੇ ਕੇਜਰੀਵਾਲ ਨੇ ਇੱਥੇ ਸਾਡੇ ਤੇ ਲਾਗੂ ਕੀਤਾ ਵਾ। ਔਰ ਇਸ ਨਾਲ ਜਿਹੜੇ ਅਸਲ ਤਾਕਤਵਰ ਅ, ਹੈਗੇ ਨੇ, ਪਾਵਰਫੁਲ ਡਰੱਗ ਮਾਫੀਆ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਪਰਸੋਂ ਉਹ ਕੁੜੀ ਫ- ਇੱਕ ਕਾਂਸਟੇਬਲ ਫੜੀ ਗਈ ਅਮਨਦੀਪ ਕੌਰ, ਉਹਦੇ ਕੋਲੋਂ ਅਠਾਰਾਂ ਗ੍ਰਾਮ ਹੀਰੋਇਨ ਮਿਲੀ ਆ। ਤੁਹਾਡਾ ਕੀ ਖਿਆਲ ਹੈ ਕਿ ਇੱਕ ਪੁਲਿਸ ਦੀ ਸਿਪਾਹੀ, ਉਹਦੇ ਚ ਜੁਰਤ ਹੈ ਕਿ ਉਹ ਓਪਨਲੀ ਇਦਾਂ ਡਰੱਗ ਟ੍ਰੈਫਿਕਿੰਗ ਕਰ ਸਕੇ? ਉਹਦੇ ਪਿੱਛੇ ਕੌਣ ਨੇ? ਉਹਦੇ ਪਿੱਛੇ ਲੜੀ ਆ ਉੱਪਰ ਤੱਕ। ਸੀਨੀਅਰ ਆਈਪੀਐਸ ਅਫਸਰ ਦਾ ਨਾਮ ਜਿਹੜਾ ਉਹ ਕਹਿ ਰਹੀ ਸੀ ਕਿ ਮੇਰੇ ਤਾਲੁਕਾਤ ਹੈ, ਉਹਦੀ ਜਾਂਚ ਕੋਈ ਨਹੀਂ ਕਰੇਗਾ ਪੰਜਾਬ ਦੇ ਵਿੱਚ। ਇਸ ਕਰਕੇ ਇਹ ਬੁਲਡੋਜ਼ਰ ਸਿਰਫ ਗਰੀਬਾਂ ਦੇ ਘਰ ਵਾਸਤੇ, ਔਰ ਬੁਲਡੋਜ਼ਰ ਬੀਜੇਪੀ ਦਾ ਰੈਪਲੀਕਾ ਹੈ। ਸਾਡੇ ਕਿਸਾਨਾਂ ਦਾ ਅੰਦੋਲਨ ਜਿਹੜਾ ਉਠਾਇਆ ਗਿਆ ਪਿਛਲੇ ਦਿਨਾਂ 'ਚ ਸ਼ੰਭੂ ਤੇ ਖਨੌਰੀ ਤੋਂ, ਉਹ ਵੀ ਬੀਜੇਪੀ ਦੇ ਕਹਿਣ ਦੇ ਉੱਤੇ ਬੀਜੇਪੀ ਦਾ ਬੁਲਡੋਜ਼ਰ ਪੋਲਿਟਿਕਸ ਲਾ ਕੇ ਸਾਡਾ ਸਾਰਾ ਮੋਰਚਾ ਖਦੇੜ ਦਿੱਤਾ ਔਰ ਸੌ ਤੋਂ ਉੱਤੇ ਕਰੋੜ ਰੁਪਏ ਦੀ ਚੋਰੀ ਹੋਈ ਸਮਾਨ ਦੀ। ਇਹਨਾਂ ਦਾ ਵਰਕਰ ਪਾਰਟੀ ਦਾ ਮਾਲਵੇ 'ਚ ਨਾਮ ਟਰਾਲੀ ਚੋਰ ਪੈ ਚੁੱਕਾ ਵਾ। ਔਰ ਇਹ ਸਾਰੀਆਂ ਗੱਲਾਂ, ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅੱਜ ਤੱਕ ਕੋਈ ਉਹਦੇ ਤੇ ਇਨਸਾਫ ਨਹੀਂਗਾ। ਅੱਜ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਸਿਰ ਚੜ੍ਹ ਕੇ ਬੋਲ ਰਿਹਾ ਥਾਣਿਆਂ ਤੇ ਤਹਿਸੀਲਾਂ 'ਚ। ਔਰ ਸਭ ਤੋਂ ਮਾੜੀ ਗੱਲ ਜਿਹੜੀ ਬਦਲਾਖੋਰੀ ਸੀ, ਇਹਨਾਂ ਨੇ ਲੀਡਰਾਂ ਨਾਲ ਤਾਂ ਕੀਤੀ, ਮੇਰੇ ਨਾਲ ਕੀਤੀ, ਝੂਠੇ ਮੁਕੱਦਮੇ ਦਰਜ ਕੀਤੇ, ਲੇਕਿਨ ਇਹ ਗਰਾਊਂਡ ਲੈਵਲ ਤੱਕ ਲੈ ਗਏ ਨੀਚੇ, ਸਰਪੰਚ, ਕਾਉਂਸਲਰਸ, ਉਹਨਾਂ ਦੀਆਂ ਮਤਲਬ ਅ, ਅ, ਹਰ ਤਰ੍ਹਾਂ ਦੀ ਉਹਨਾਂ ਦੇ ਨਾਲ ਬਦਲਾਖੋਰੀ ਕੀਤੀ ਗਈ ਆ। ਇਹ ਮੈਂ ਅੱਜ ਲੀਡਰਸ਼ਿਪ ਦੇ ਮੂਹਰੇ ਇੱਕ ਵਾਅਦਾ ਲਿਆ ਵਾ, ਸਾਰੀ ਟੌਪ ਲੀਡਰਸ਼ਿਪ ਬੈਠੀ ਸੀ, ਕਿ ਇਹ ਕਿ ਆਪਣੀ ਸਰਕਾਰ ਬਣਨ ਤੇ ਅਸੀਂ ਇੱਕ ਪੋਲੀਟੀਕਲ ਵੈਂਡੇਟਾ ਦੇ ਇੱਕ ਕਮਿਸ਼ਨ ਬਣਾਵਾਂਗੇ, ਰਿਟਾਇਰਡ ਹਾਈ ਕੋਰਟ ਦਾ ਜੱਜ ਜਿਵੇਂ ਪਹਿਲਾਂ ਬਣਿਆ ਸੀ। ਪਰੰਤੂ ਉਹ ਤਾਂ ਪਹਿਲਾਂ ਸਿਰਫ ਮੁਕੱਦਮੇ ਰੱਦ ਕੀਤੇ ਗਏ ਨਾ, ਐਤਕੀਂ ਮੁਕੱਦਮੇ ਵੀ ਰੱਦ ਕਰਾਵਾਂਗੇ ਆਪਣੇ ਸਾਰੇ ਵਰਕਰਸ ਦੇ। ਔਰ ਜਿਨ੍ਹਾਂ ਲੋਕਾਂ ਨੇ ਝੂਠੇ ਮੁਕੱਦਮੇ ਦਰਜ ਕਰਾਏ, ਚਾਹੇ ਉਹ ਪੁਲਿਸ ਸੀ, ਚਾਹੇ ਉਹਦੇ ਪਿੱਛੇ ਪੋਲੀਟੀਕਲ ਬੰਦੇ ਸੀ, ਉਹਨਾਂ ਤੇ ਧਾਰਾ ਇੱਕ ਸੌ ਬਿਆਸੀ ਲਾ ਕੇ ਉਲਟੇ ਮੁਕੱਦਮੇ ਦਰਜ ਕਰਾਵਾਂਗੇ। ਇਹ ਮਤਾ ਪਾਸ ਅੱਜ ਮੈਂ ਉੱਥੇ ਲੀਡਰਸ਼ਿਪ ਦੀ ਹਾਜ਼ਰੀ 'ਚ ਕਰਵਾਇਆ। ਅਗਲੀ ਗੱਲ, ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡੇ ਵਿੱਚੋਂ ਕੁਝ ਵਿਅਕਤੀ ਜਿਨ੍ਹਾਂ ਨੇ ਕਾਂਗਰਸ ਦਾ ਆਨੰਦ ਮਾਣਿਆ, ਵੱਡੇ ਵੱਡੇ ਵਪਾਰੀ ਬਣੇ, ਵੱਡੇ ਵੱਡੇ ਕਾਰਖਾਨੇ ਬਣ ਗਏ ਕਾਂਗਰਸ ਦੇ ਸਿਰ ਤੇ, ਅੱਜ ਸਾਡੇ ਆਫੀਸ਼ੀਅਲ ਪ੍ਰੋਗਰਾਮ ਦੇ ਮੁਕਾਬਲੇ ਤੇ ਇੱਕ ਅਖੌਤੀ ਮੱਕੀ ਬਿਜਾਊ ਪ੍ਰੋਗਰਾਮ ਦਾ ਉੱਥੇ ਇਕੱਠ ਰੱਖ ਲਿਆ ਜਾਣ ਬੁੱਝ ਕੇ। ਔਰ ਇਹ ਸਾਰੀ ਬੀਜੇਪੀ ਸਪਾਂਸਰਡ ਗੇਮ ਹੈ। ਅ, ਰਾਹੁਲ ਗਾਂਧੀ ਨੇ ਕੈਟੇਗੋਰਿਕਲੀ ਕਿਹਾ ਕਿ ਅਸੀਂ ਅਡਾਨੀ ਔਰ ਬੀਜੇਪੀ ਦਾ ਅ, ਜਿਹੜਾ ਮੰਡੀਕਰਨ ਦਾ, ਨਿੱਜੀ ਮੰਡੀਕਰਨ ਦਾ ਮਾਡਲ, ਉਹਨੂੰ ਰੱਦ ਕਰਦੇ ਹਾਂ, ਅਸੀਂ ਐਮਐਸਪੀ ਦੀ ਸਪੋਰਟ ਕਰਦੇ। ਲੇਕਿਨ ਇਹ ਸਾਡੇ ਵਾਲਾ ਬੰਦਾ ਪੰਜਾਬ 'ਚ ਘੁੰਮ ਕੇ ਕਹਿੰਦਾ ਕਿ ਮੈਂ ਮੱਕੀ ਦੀ ਪ੍ਰਾਈਵੇਟ ਪਰਚੇਜ਼ ਕਰੂੰਗਾ, ਯਾਨੀ ਕਿ ਅਡਾਨੀ ਤੇ ਬੀਜੇਪੀ ਦਾ ਮਾਡਲ ਪੰਜਾਬ 'ਚ ਲਾਗੂ ਕੀਤਾ ਜਾ ਰਿਹਾ ਔਰ ਉਹ ਫਰਾਡ ਹੈ। ਬੇਸਿਕਲੀ ਉਸ ਨੂੰ ਆਪਣੇ ਵਪਾਰ ਵਾਸਤੇ ਰਾਅ ਮਟੀਰੀਅਲ ਚਾਹੀਦਾ ਮੱਕੀ। ਇਹ ਕੋਈ ਲੋਕਾਂ ਦੇ ਅਹਿਸਾਨ ਨਹੀਂ, ਤੇ ਨਾਲੇ ਕਹਿੰਦਾ ਮੈਂ ਦੋ ਸਾਲ ਲਈ ਐਮਐਸਪੀ ਦਊ ਤੇ ਮੁੜ ਕੇ ਦੋ ਸਾਲ ਤੋਂ ਬਾਅਦ ਮੱਕੀ ਦੇ ਅ, ਕੌਣ ਹੋਣਗਾ? ਔਰ ਮਗਰਲੀਆਂ ਪੇਮੈਂਟਾਂ ਚੁਕੰਦਰ ਦੀਆਂ, ਸ਼ੂਗਰ ਮਿੱਲਾਂ ਦੀਆਂ, ਫਗਵਾੜੇ ਦੀ ਸ਼ੂਗਰ ਮਿਲ ਦਾ ਬਕਾਇਆ ਏਰੀਅਰਸ ਅੱਜ ਵੀ ਖੜੇ ਨੇ। ਸੋ ਮੈਂ ਤਾਂ ਇਹ ਮੰਗ ਕੀਤੀ ਆ ਆਪਣੀ ਪਾਰਟੀ ਦੇ ਲੀਡਰਸ਼ਿਪ ਕੋ ਕਿ ਕਿਰਪਾ ਕਰਕੇ ਇਹ ਲੋਕ ਜਿਹੜੇ ਕਨਫਿਊਜ਼ਨ ਕ੍ਰੀਏਟ ਕਰ ਰਹੇ ਆ ਕਾਂਗਰਸ ਨੂੰ, ਇਸ ਵਕਤ ਉਹਦੀ ਬੇੜੀ 'ਚ ਵੱਟੇ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਬੀਜੇਪੀ ਦੇ ਕਹਿਣ ਤੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈ ਲੈ। ਲੇਕਿਨ ਅੱਜ ਲੋਕਾਂ ਨੇ ਸੁਲਤਾਨਪੁਰ ਸਾਬਤ ਕਰਤਾ ਕਿ ਉਹ ਵਪਾਰੀਆਂ ਤੇ ਕਾਰਪੋਰੇਟ ਦੇ ਨਾਲ ਨਹੀਂਗੇ, ਉਹ ਕਾਂਗਰਸ ਪਾਰਟੀ ਦੇ ਸੱਚੇ ਸਿਪਾਹੀ ਨੇ।
ਖਹਿਰਾ ਸਾਹਿਬ, ਤੁਸੀਂ ਵੀ ਆਲ ਇੰਡੀਆ ਕਾਂਗਰਸ ਦੇ ਜਿਹੜਾ ਅ, ਕਿਸਾਨ ਵਿੰਗ ਹੈ ਉਹ ਪ੍ਰਧਾਨ ਹੋ। ਇਹ ਜਿਹੜਾ ਪੰਜਾਬ 'ਚ ਚੱਲ ਰਿਹਾ ਮੱਕੀ ਵਾਲਾ, ਜਿਹੜਾ ਤੁਸੀਂ ਵੀ ਜ਼ਿਕਰ ਕੀਤਾ, ਕੀ ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ?
ਇਹ ਤਾਂ ਇਸ ਇਸ- ਇਹ ਤਾਂ ਬੇਸਿਕਲੀ ਇੱਕ ਪ੍ਰਾਈਵੇਟ ਇੰਡਸਟਰੀਅਲ ਪ੍ਰੋਗਰਾਮ ਆ। ਉਹਨਾਂ ਨੂੰ ਇਥਨੋਲ ਪਲਾਂਟ ਵਾਸਤੇ ਮੱਕੀ ਚਾਹੀਦੀ ਆ। ਉਹ ਘੁੰਮ ਘੁੰਮ ਕੇ ਮ- ਆਪਣੇ ਰਾਅ ਮਟੀਰੀਅਲ ਨੂੰ ਪੂਰਾ ਕਰ ਰਹੇ ਨੇ ਔਰ ਜਿਹੜੀ ਮਾਲਵੇ ਦੀ ਧਰਤੀ ਤੇ ਅੱਜ ਮੱਕੀ ਕਦੀ ਫਸਲ ਹੈ ਹੀ ਨਹੀਂਗੀ। ਔਰ ਦੂਸਰਾ, ਜਿਹੜੀ ਬਰਸਾਤ ਤੋਂ ਬਾਅਦ ਮੱਕੀ ਲੱਗਦੀ ਆ, ਉਹਦਾ ਝਾੜ ਸਿਰਫ ਪੰਦਰਾਂ, ਅਠਾਰਾਂ, ਵੀਹ ਕੁਇੰਟਲ ਆ, ਜਦਕਿ ਜਿਹੜੀ ਹਾਂ ਹੁਣ ਲੱਗੀ ਫੈਬਰੂਅਰੀ ਚ ਮੱਕੀ, ਇਹਦਾ ਪੰਜਾਹ ਕੁਇੰਟਲ ਹੈਗਾ। ਇਹ ਸਿਰਫ ਇੱਕ ਭੁਲੇਖਾ ਪਾਉਣਾ, ਕਾਂਗਰਸ ਕਨਫਿਊਜ਼ਨ ਕ੍ਰੀਏਟ ਕਰਨੀ, ਕਿਉਂਕਿ ਇਹਨਾਂ ਦੇ ਪਿੱਛੇ ਰੇਡ ਹੋਏ ਨੇ ਇਨਕਮ ਟੈਕਸ ਦੇ। ਕੱਲ੍ਹ ਪਰਸੋਂ ਈਡੀ ਨੇ ਬਾਈ ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਕੀਤੀ ਹੈ। ਇਹ ਸਾਰਾ ਕੁਝ ਬੀਜੇਪੀ ਦੇ ਪ੍ਰੈਸ਼ਰ ਅਧੀਨ ਇੱਕ ਪੰਜਾਬ ਦੀ ਕਾਂਗਰਸ ਵਿੱਚ ਖਲਲ ਪਾਉਣ ਦੇ ਨਜ਼ਰੀਏ ਨਾਲ ਕੀਤਾ ਜਾ ਰਿਹਾ। ਇਸ ਤੋਂ ਬਾਅਦ ਇਹ ਕੋਈ ਪ੍ਰੋਗਰਾਮ ਨਹੀਂਗਾ। ਜਿੰਨੀ ਜਲਦੀ ਕਾਂਗਰਸ ਪਾਰਟੀ ਇਸ ਇਨਡਿਸਪਲਿਨ ਨੂੰ ਰੋਕੇਗੀ, ਉਨਾ ਕਾਂਗਰਸ ਪਾਰਟੀ ਦੇ ਹਿੱਤ ਵਿੱਚ ਜਾਵੇਗਾ। ਠੀਕ ਹੈ।